ਪਿੰਡ ਕਾਲਾ ਦੇ ਸੁੱਚਾ ਰਾਮ ਨੇ ਆਪਣੇ ਭਰਾ ਤੇ ਉਸਦੇ ਪਰਿਵਾਰਕ ਮੈਂਬਰਾਂ ਤੇ ਆਰੋਪ ਲਗਾਉਂਦਿਆਂ ਕਿਹਾ ਕਿ ਉਹਨਾਂ ਦੇ ਦਸ ਬਾਰਾਂ ਮੈਂਬਰਾਂ ਨੇ ਮੇਰੀ ਕੁੱਟਮਾਰ ਕੀਤੀ ਹੈ ਤੇ ਮੈਂ ਪ੍ਰਸ਼ਾਸਨ ਨੂੰ ਕਈ ਵਾਰ ਲਿਖ ਕੇ ਦੇ ਚੁੱਕਾ, ਪਰ ਕਿਸੇ ਨੇ ਵੀ ਕੋਈ ਵਿਭਾਗੀ ਕਾਰਵਾਈ ਨਹੀਂ ਕੀਤੀ। ਜਿਸ ਤੋਂ ਦੂਜੀ ਧਿਰ ਗੁਰਨਾਮ ਚੰਦ ਤੇ ਸੀਮਾ ਰਾਣੀ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਸੰਪਰਕ ਕੀਤਾ। ਉਹਨਾਂ ਨੇ ਕਿਹਾ ਕਿ ਸੁੱਚਾ ਰਾਮ ਸਾਨੂੰ ਸ਼ਰੇਆਮ ਗਾਲਾਂ ਕੱਢਦਾ ਹੈ ਤੇ ਸਾਨੂੰ ਧਮਕੀਆਂ ਦਿੰਦਾ ਹੈ। ਇੱਕ ਦਿਨ ਸਾਡੇ ਬੱਚੇ ਰਾਜਾ ਸਾਹਿਬ ਸੇਵਾ ਕਰਨ ਗਏ ਹੋਏ ਸਨ ਤੇ ਸੁੱਚਾ ਰਾਮ ਨੇ ਸਾਡੇ ਘਰ ਦੇ ਵਿੱਚ ਆ ਕੇ ਗਾਲੀ ਗਲੋਚੀ ਕਰਕੇ ਸਾਡੀਆਂ ਨੌਹਾਂ ਦੇ ਕੱਪੜੇ ਪਾੜ ਦਿੱਤੇ। ਉਹਨਾਂ ਨੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਕਿ ਇਸ ਮਾਮਲੇ ਦੀ ਜਾਂਚ ਕਰਕੇ ਜੋ ਵੀ ਆਰੋਪੀ ਪਾਇਆ ਗਿਆ, ਉਹਦੇ ਖਿਲਾਫ ਪ੍ਰਸ਼ਾਸਨ ਬਣਦੀ ਕਾਰਵਾਈ ਕਰੇ। ਕੈਮਰਾਮੈਨ ਅਜੇ ਸਿੰਘ ਨਾਗੀ ਨਾਲ ਮਨਪ੍ਰੀਤ ਸਿੰਘ ਮਜਾਰਾ ਦੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਆਸ਼ਾ ਰਾਣੀ ਆ। ਮੇਰੇ ਦੇਰ ਜੇਠ ਤੇ ਦੇਰਾਂ ਜੇਠਾਂ ਦੀਆਂ ਨੌਹਾਂ ਸਾਨੂੰ ਟਿਕਣ ਨਹੀਂ ਦਿੰਦੀਆਂ, ਮਾਰ ਕੁੱਟ ਸਾਡੀ ਬਹੁਤ ਜ਼ਿਆਦਾ ਕਰਦੀਆਂ ਆ। ਅਸੀਂ ਬਹੁਤ ਦੁਖੀ ਹਾਂ, ਬਹੁਤ ਦੁਖੀ ਹਾਂ। ਸਾਨੂੰ ਬਹੁਤ ਡੰਡੇ ਸੋਟੇ ਮਾਰ ਮਾਰ ਕੇ ਘੋਟਣੇ ਬੈਟ ਸਾਨੂੰ ਨਠਾਈਆਂ ਕਰਾਉਂਦੇ। ਸਾਡੇ ਸੱਟਾਂ ਪੇਟਾਂ ਬਹੁਤ ਜ਼ਿਆਦਾ ਲੱਗੀਆਂ ਆ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਸਾਡੇ ਪਿੰਡ ਜੀ ਕਾਲੇ ਆ।
ਅੱਛਾ ਜੀ।
ਸਾਡੀ ਮਾਰ ਕੁੱਟ ਬਹੁਤ ਹੋਈ ਆ, ਸਾਡੇ ਸੱਟਾਂ ਵੀ ਲੱਗੀਆਂ, ਗੁੱਝੀਆਂ ਸੱਟਾਂ ਵੀ ਬਹੁਤ ਲੱਗੀਆਂ, ਜਿਹੜੀਆਂ ਕਿ ਅਸੀਂ ਦਿਖਾ ਨਹੀਂ ਸਕਦੇ। ਅਸੀਂ ਬਹੁਤ ਦੁਖੀ ਹਾਂ, ਸਾਨੂੰ ਪਰੇਸ਼ਾਨ ਕੀਤਾ ਪਿਆ। ਅਸੀਂ ਰਿਸ਼ਤੇਦਾਰਾਂ ਦੇ ਰਹਿੰਦੇ, ਪਸ਼ੂ ਪਾ ਲੈ ਕੇ, ਸਾਨੂੰ ਘਰ ਨਹੀਂ ਵੜਨ ਦਿੰਦੇ।
ਤੁਸੀਂ ਇਸ ਸੰਬੰਧੀ ਦਰਖਾਸਤ ਵੀ ਦਿੱਤੀ ਕਿਤੇ?
ਦਰਖਾਸਤਾਂ ਜੀ ਅਸੀਂ ਬਹੁਤ ਦਿੱਤੀਆਂ, ਸਾਡੀ ਸੁਣਵਾਈ ਨਹੀਂ ਹੋਈ। ਡਿਪਟੀ ਦੇ ਵੀ ਦਿੱਤੀ ਆ।
ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਅਸੀਂ ਜੀ ਇਹੀ ਕਹਿੰਦੇ ਆ ਜੀ ਸਾਡੀ ਸੁਣਵਾਈ ਹੋਵੇ।
ਜਿਹੜੇ ਜਿਹੜੇ ਕੁੱਟਮਾਰ ਕਰਦੇ ਆ, ਉਹਦੇ ਵਿੱਚ ਕੌਣ ਕੌਣ ਆ?
ਜੀ ਉਹਦੇ ਵਿੱਚ ਹੈਗੀ ਗੁਰਨਾਮ, ਸੀਮਾ ਤੇ ਲਾਲ ਚੰਦ ਆ ਤੇ ਅਹ, ਪ੍ਰਭਜੋਤ ਤੇ ਪ੍ਰਦੀਪ ਤੇ ਅਮਨ ਤੇ ਇੱਕ ਦਾ ਨਾਂ ਹੋਰ ਅਮਨ ਆ ਜੀ, ਅਹ, ਸੁਖਵੀਰ, ਜਸ਼ਨ ਤੇ ਅਹ, ਪ੍ਰ- ਲਵਪ੍ਰੀਤ।
ਤੁਹਾਡੀ ਕੁੱਟਮਾਰ ਕਿਉਂ ਕਰਦੇ ਹੋ?
ਕੁੱਟਮਾਰ ਜੀ ਸਾਨੂੰ ਕਹਿੰਦੇ ਅਸੀਂ ਧੱਕੇ ਨਾਲ ਤੁਹਾਡੇ ਘਰ ਵਿੱਚ ਹੀ ਲੰਘਣਾ ਚਾਹੁੰਦੇ ਹਾਂ ਜੀ। ਅਸੀਂ ਕਿਹਾ ਸਾਡਾ ਘਰ ਆ ਜੀ, ਅਸੀਂ ਲੰਘਣ ਨਹੀਂ ਦੇਣਾ। ਧੱਕੇ ਨਾਲ ਸਾਡੇ ਇੱਕ ਪਾਸੇ ਤਾਲਾ ਲਾਇਆ ਘਰ ਨੂੰ, ਅਸੀਂ ਇੱਕ ਪਾਸੇ ਦੀ ਬਹੁਤ ਔਖਾ ਘੁੰਮ ਘੁੰਮ ਕੇ ਲੰਘਦੇ ਹਾਂ। ਸਾਡੇ ਘਰ ਦੇ ਵਿੱਚ ਦੀ ਧੱਕਾ ਕਰਦੇ ਆ।
ਦੋ ਰਸਤੇ ਨਾਲ
ਦੋ ਰਸਤੇ ਸਾਡੇ ਘਰ ਨੂੰ ਲੱਗਦੇ ਆ। ਸਾਡੀ ਮਾਰ ਕੁੱਟ ਮਾਰ ਮਾਰ ਕੇ ਸਾਡਾ ਹਾਲ ਕਰ ਸਿੱਟਿਆ ਜੀ। ਸਾਨੂੰ ਬਹੁਤ ਸਾਡਾ ਮੰਦਾ ਹਾਲ ਕੀਤਾ ਪਿਆ, ਅਸੀਂ ਤਾਂ ਬਹੁਤ ਦੁਖੀ ਆ।
ਤੁਸੀਂ ਭਗਵੰਤ ਮਾਨ ਸਰਕਾਰ ਜਿੱਦਾਂ ਕਹਿੰਦੀ ਹੈ ਵੀ ਅਸੀਂ ਲ- ਜਿਹੜੇ ਕੋਈ ਬੇਚਾਰ ਜਾਂ ਜਿਹੜੇ ਇੱਦਾਂ ਦੀ ਸਹਾਇਤਾ ਕਰਦੇ, ਭਗਵੰਤ ਮਾਨ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਜੀ ਅਸੀਂ ਇਹੀ ਚਾਹੁੰਦੇ ਸਾਨੂੰ ਇਨਸਾਫ ਦਵਾਇਆ ਜਾਵੇ, ਸਾਨੂੰ ਘਰ ਬਿਠਾਇਆ ਜਾਵੇ, ਸਾਡੇ ਜਿੰਦੇ ਘਰ ਦੇ ਖੋਲ੍ਹੇ ਜਾਣ। ਅਸੀਂ ਬਹੁਤ ਦੁਖੀ ਹਾਂ।
ਮੇਰਾ ਜੀ ਪਿੰਡ ਕਾਲੇ ਆ, ਤਾਂ ਮੇਰੇ ਭਰਾ ਜੀ, ਭਰਾਵਾਂ ਦੀਆਂ ਨੌਹਾਂ ਸਾਡੇ ਨਾਲ ਧੱਕੇ ਨਾਲ ਸਾਡੇ ਘਰ ਦੇ ਵਿੱਚ ਦੀ ਲੰਘ ਰਹੇ ਆ, ਸਾਨੂੰ ਕੁੱਟਮਾਰ ਕਰਦੇ ਆ ਅਤੇ ਸਾਡੇ 'ਤੇ ਬਹੁਤ ਸਾਡੀ ਕੁੱਟਮਾਰ ਹੋ ਚੁੱਕੀ ਆ ਅਤੇ ਸਾਡੇ ਸੋਟੀਆਂ ਮਾਰੀਆਂ, ਸਾਡੇ ਡਾਂਗਾਂ ਕਿਰਪਾਨਾਂ ਮਾਰੀਆਂ। ਇਹਨਾਂ ਦੇ ਇਹੀ ਧਮਕੀ ਆ ਵੀ ਜਾਨ ਤੋਂ ਮਾਰਨਾ ਤੁਹਾਨੂੰ। ਇਹੀ ਸਾਡੇ ਇਹ ਬਾਕੀ ਇਹ ਸਾਨੂੰ ਰੋਜ਼ ਸਾਡੀ ਕੁੱਟਮਾਰ ਕਰਦੇ ਆ, ਸਾਨੂੰ ਘਰ ਨਹੀਂ ਟਿਕਣ ਦਿੰਦੇ ਅਤੇ ਸਾਨੂੰ ਅਸੀਂ ਆਪਣੇ ਜਾਨ ਬਚਾ ਕੇ ਸਾਨੂੰ ਮੁਹੱਲੇਦਾਰਾਂ ਨੇ ਇਹਨਾਂ ਨੇ ਕੋਲੋਂ ਛਡਾਇਆ ਕੁੱਟਮਾਰ ਕਰਦੇ ਹਾਂ ਅਤੇ ਅਸੀਂ ਆਪਣੇ ਰਿਸ਼ਤੇਦਾਰਾਂ ਦੇ ਰਹਿ ਰਹੇ ਹਾਂ ਅਤੇ ਸਾਡਾ ਪਿੰਡ ਹੈਗਾ ਕਾਲੇ ਜੀ। ਅਤੇ ਸਾਡੀ ਗੁਰਾਇਆ ਥਾਣੇ ਵਾਲਿਆਂ ਨੇ ਕੋਈ ਸੁਣਵਾਈ ਨਹੀਂ ਕੀਤੀ ਸਾਡੇ। ਬਾਕੀ ਡਿਪਟੀ ਸਾਹਿਬ ਫਿਲੌਰ 'ਤੇ ਅਸੀਂ ਉੱਥੇ ਦਰਖਾਸਤ ਦਿੱਤੀ ਆ ਪਰਸੋਂ ਦੀ, ਉਹ ਹਜੇ ਸਾਡੀ ਕੋਈ ਹਜੇ ਸਾਨੂੰ ਇਨਕੁਆਰੀ ਉਹਦੀ ਗੱਲ ਦੀ ਹੋਈ ਨਹੀਂ ਹੈ।
ਤੁਹਾਨੂੰ ਡਿਪਟੀ ਨੇ ਕੀ ਭਰੋਸਾ ਦਿੱਤਾ ਜਦੋਂ ਤੁਹਾਨੂੰ ਦਰਖਾਸਤ ਦੇ ਕੇ ਆਏ?
ਉਹਨੇ ਇਹ ਕਿਹਾ ਸੀ ਵੀ ਤੁਹਾਡਾ ਕੋਈ ਨਾ ਕੋਈ ਸੁਣਵਾਈ ਕਰਾਂਗੇ ਅਤੇ ਉਹਨੇ ਐਸ ਐਚ ਓ ਨੂੰ ਸਾਨੂੰ ਮਾਰਕ ਕਰ ਦਿੱਤੀ ਆ ਅਤੇ ਅਸੀਂ ਹੁਣ ਉਹਦੀ ਗੱਲ ਦੀ ਵੇਟ ਕਰ ਰਹੇ ਹਾਂ ਅਤੇ ਸਾਨੂੰ ਜ਼ਰੂ ਜ਼ਰੂਰ ਸਾਡੀ ਸੁਣਵਾਈ ਹੋਵੇ। ਸਾਡੇ ਸਾਡੀਆਂ ਭਰਾਵਾਂ ਦੀਆਂ ਨੌਹਾਂ, ਸਾਡੇ ਭਰਾ ਇਹ ਇਹ ਬਾਰਾਂ ਜਾਣੇ ਆ ਜੀ, ਜਿਹੜੇ ਸਾਡੇ ਰੋਜ਼ ਸਾਨੂੰ ਕੁੱਟਮਾਰ ਕਰਦੇ ਆ, ਘਰ ਨਹੀਂ ਸਾਨੂੰ ਵੜਨ ਦਿੰਦੇ ਅਤੇ ਸਾਡੇ ਘਰਾਂ ਨੂੰ ਇਹਨਾਂ ਨੇ ਜਿੰਦੇ ਆਪਣੇ ਲਾਏ ਆ ਅਤੇ ਸਾਨੂੰ ਘਰੋਂ ਬੇਘਰ ਹੋਏ ਆ। ਅਸੀਂ ਆਪਣੇ ਰਿਸ਼ਤੇਦਾਰਾਂ ਦੇ ਆਪਣਾ ਟਾਈਮ ਗੁਜ਼ਾਰ ਰਹੇ ਹਾਂ।
ਲੜਾਈ ਝਗੜੇ ਦਾ ਕਾਰਨ ਕੀ ਆ?
ਇਹ ਸਾਡੇ ਘਰ ਦੇ ਵਿੱਚ ਦੀ ਜੀ ਜ਼ਬਰਦਸਤੀ ਸਾਡੇ ਘਰ ਦੇ ਵਿੱਚ ਦੀ ਲੰਘ ਰਹੇ ਆ।
ਤੁਸੀਂ ਹੁਣ ਜਿਹੜੀ ਭਗਵੰਤ ਮਾਨ ਸਰਕਾਰ ਹੈ, ਪ੍ਰਸ਼ਾਸਨ ਦੇ ਉੱਚ ਅਧਿਕਾਰੀ ਕੀ ਮੰਗ ਕਰਦੇ ਉਹਨਾਂ ਕੋਲ?
ਇਹੀ ਚਾਹੁੰਦੇ ਆ ਸਾਨੂੰ ਇਨਸਾਫ ਦਵਾਇਆ ਜਾਵੇ ਅਤੇ ਸਾਡੇ ਘਰ ਦੇ ਵਿੱਚ ਹੀ ਨਾ ਲੰਘਣ ਜਾਣ, ਸਾਨੂੰ ਘਰ ਵਾੜਿਆ ਜਾਵੇ, ਸਾਡੇ ਘਰਾਂ ਦੇ ਜਿੰਦੇ ਖੋਲ੍ਹੇ ਜਾਣ। ਅਤੇ ਇਹ ਜਿਹੜੀ ਜਿਸ ਪਾਰਟੀ ਨਾਲ ਲੜਾਈ ਆ ਸਾਡੀ, ਜਿਹੜੀ ਪਾਰਟੀ ਸਾਡੇ ਘਰ ਨੂੰ ਜਿੰਦਾ ਲਾ ਕੇ ਬੈਠੀ ਆ, ਇਹਨੇ ਇਹ ਕੱਪੜੇ ਪਾੜ ਕੇ ਜੀ ਪੁਲਿਸ ਕੋਲ ਪਹੁੰਚ ਜਾਂਦੀ ਆ ਜਨਾਨੀਆਂ। ਇਹ ਇਹ ਸੀਮਾ ਰਾਣੀ ਅਤੇ ਇਹਨਾਂ ਦੀਆਂ ਹੋਰ ਨਾਲ ਇਹ ਸੁਖਬੀਰ ਕੌਰ, ਪਾਲੋ ਅਤੇ ਜੋ ਵੀ ਆਪਣੇ ਅਮਨ ਕੌਰ, ਇਹ ਸਾਰੀਆਂ ਹੀ ਇਹ ਸਾਰੀਆਂ ਜੀ ਪੁਲਿਸ ਕੋਲ ਪਹੁੰਚ ਜਾਂਦੀਆਂ ਕੱਪੜੇ ਪਾੜ ਕੇ।
ਉਹ ਕੀ ਤੁਹਾਡੇ ਤੇ ਕੀ ਆਰੋਪ ਲਾਉਂਦੀਆਂ?
ਉਹ ਰੂਪ ਇਹ ਲਾਉਂਦੀਆਂ ਵੀ ਸਾਨੂੰ ਇਹੋ ਜਿਹੀ ਇਹਨੇ ਸਾਡੇ ਕੱਪੜੇ ਇਹਨੇ ਪਾੜੇ ਆ। ਅਤੇ ਮੈਂ ਅਸੀਂ ਦੋ ਦੋ ਜਾਣੇ, ਜਨਾਨੀ ਤਾਂ ਮੈਂ ਆਪਣੀ ਘਰ ਵਾਲੀ ਮੇਰੀ, ਅਤੇ ਅਸੀਂ ਇਹਨਾਂ ਦੇ ਕੀ ਕੱਪੜੇ ਪਾੜਾਂਗੇ ਬਾਰਾਂ ਜਾਣਿਆਂ ਦੇ ਜੀ। ਇਹਨਾਂ ਦੇ ਵਿੱਚ ਨਾਲ ਬੰਦੇ ਆ ਜੀ ਛੇ ਜਾਣੇ ਤਾਂ ਛੇ ਛੇ ਜਾਣੀਆਂ ਬੁੱਢੀਆਂ।
ਜਾਣੀ ਕਿ ਤੁਹਾਡਾ ਮਤਲਬ ਤੁਸੀਂ ਜਿੱਦਾਂ ਦੋਸਾਂਝ ਕਲਾਂ ਦਰਖਾਸਤ ਦਿੱਤੀ ਆ, ਗੁਰਾਇਆਂ ਦਿੱਤੀ ਆ, ਕੋਈ ਕਾਰਵਾਈ ਤੁਹਾਡੀ ਹੋਈ ਤੱਕ?
ਕੋਈ ਕਾਰੋਬਾਰ ਨਹੀਂ ਹੋ ਸਕਦਾ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਇਸ ਗੱਲ ਤੋਂ ਬਹੁਤ ਦੁਖੀ ਹਾਂ, ਬੜੇ ਪਰੇਸ਼ਾਨ ਹਾਂ, ਤਾਂ ਸਾਡੀ ਸੁਣਵਾਈ ਹੋਵੇ, ਇਹੀ ਬੇਨਤੀ ਹੈ। ਸਾਡੇ ਘਰ ਆ ਤੇ ਕਾਲੇ ਮੇਰਾ ਪਿੰਡ ਹੈ ਅਤੇ ਮੇਰਾ ਨਾਂ ਸੁੱਚਾ ਰਾਮ ਹੈ ਅਤੇ ਇਹ ਮੇਰੇ ਘਰ ਦੇ ਵਿੱਚ ਦੀ ਜ਼ਬਰਦਸਤੀ ਲੰਘਦੇ ਆ, ਸਾਨੂੰ ਕੁੱਟਮਾਰ ਕਰਦੇ ਆ ਅਤੇ ਇਹਨਾਂ 'ਤੇ ਸਖਤ ਤੋਂ ਸਖਤ ਇਸ ਪਾਰਟੀ 'ਤੇ ਕਾਰੋਬਾਰੀ ਕੀਤੀ ਜਾਵੇ ਤਾਂ ਮੈਨੂੰ ਇਨਸਾਫ ਦਵਾਇਆ ਜਾਵੇ ਅਤੇ ਇਹੀ ਮੇਰੀ ਬੇਨਤੀ ਆ।
ਅਤੇ ਇਹ ਸਾਡੇ ਘਰ ਦੇ ਵਿੱਚ ਦੀ ਜ਼ਬਰਦਸਤੀ ਲੰਘ ਲੰਘਦੇ ਆ ਜੀ।
ਕੌਣ ਲੰਘਦੇ ਜ਼ਬਰਦਸਤੀ?
ਮੇਰੇ ਜੇ ਮੇਰੇ ਸਕੇ ਭਰਾ ਅਤੇ ਉਹਨਾਂ ਦੀਆਂ ਨੌਹਾਂ, ਅਤੇ ਸਾਨੂੰ ਇਹੀ ਕੁੱਟਮਾਰ ਕਰਦੇ ਆ, ਰੋਜ਼ ਸਾਨੂੰ ਕੁੱਟਮਾਰ ਕਰਦੇ, ਤਾਂ ਅਸੀਂ ਆਪਣੇ ਰਿਸ਼ਤੇਦਾਰਾਂ ਦੇ ਰਹਿ ਰਹਿ ਰਹੇ ਹਾਂ ਇਸ ਟਾਈਮ।
ਇਹ ਜਿਹੜੀ ਗ੍ਰਿਲ ਨੂੰ ਲੋਕ ਲੱਗੇ ਹੋਏ, ਇਹ ਕਿੰਨ ਲਾਏ ਹੋਏ ਲੋਕ?
ਜੀ ਉਹਨਾਂ ਨੇ ਲਾਏ।
ਉਹਨਾਂ ਨੇ ਲਾਏ ਆ ਜੀ ਲੋਕ ਉਹਨਾਂ ਨੇ।
ਇਹ ਗ੍ਰਿਲ ਤੁਹਾਡੀ ਬਣੀ ਹੋਆ?
ਹਾਂਜੀ।
ਹਾਂਜੀ ਹਾਂ, ਗਰਿੱਲਾਂ ਸਾਡੀਆਂ ਬਣੀਆਂ। ਮੇਰਾ ਘਰ ਹੈ ਜੀ, ਮੇਰੀਆਂ ਗਰਿੱਲਾਂ, ਮੇਰੇ ਨਾਂ 'ਤੇ ਟੂ- ਟੂਟੀ ਦਾ ਬਿੱਲ ਆ, ਮੇਰੇ ਨਾਂ 'ਤੇ ਮੀਟਰ ਬਿੱਲ ਆ, ਅਤੇ ਮੇਰੀ ਸਾਰੇ ਘਰ ਦੀ ਸਟਾਰਟ ਹੋਈ ਆ ਅਤੇ ਕੋਈ ਰਸਤਾ ਨਹੀਂ ਲੱਗਦਾ ਮੇਰੇ ਘਰ ਦੇ ਵਿੱਚ ਜ਼ਬਰਦਸਤ ਲੰਘਦੇ। ਤਾਂ ਹੁਣ ਇਹਨਾਂ ਨੇ ਇੱਕ ਰਸਤਾ ਮੈਨੂੰ, ਦੋ ਰਸਤੇ ਮੇਰੇ ਘਰ ਨੂੰ ਲੱਗਦੇ ਆ, ਇੱਕ ਰਸਤੇ ਦੇ ਵਿੱਚ ਦੀ ਮੈਨੂੰ ਲੰਘਦਾ ਮੈਂ, ਇੱਕ ਰਸਤੇ ਵਿੱਚ ਇਹਨਾਂ ਨੇ ਮੈਨੂੰ ਜਿੰਦਾ ਲਾਇਆ, ਇਹਨਾਂ ਨੇ ਮੇਰੇ ਘਰ ਨੂੰ ਪੂਰੇ ਜਿੰਦਾ ਲਾਇਆ ਇਹਨਾਂ ਨੇ।
ਧੱਕੇਸ਼ਾਹੀ ਕਰਦੇ ਤੁਹਾਡੇ ਨਾਲ?
ਧੱਕੇਸ਼ਾਹੀ ਜੀ, ਰੋਜ਼ ਕੁੱਟਮਾਰ ਹੁੰਦੀ ਜੀ ਸਾਡੀ, ਅਤੇ ਕੱਪੜੇ ਪਾੜ ਕੇ ਇਹ ਫਿਰ ਇਹਨਾਂ ਦੀਆਂ ਜਨਾਨੀਆਂ ਜਿਹੜੀਆਂ ਸਾਡੇ ਨਾਲ ਇਹ ਪਾਰਟੀ ਦੀਆਂ, ਮੇਰੇ ਭਰਾਵਾਂ ਦੀਆਂ ਨੌਹਾਂ, ਇਹ ਕੱਪੜੇ ਪਾੜ ਕੇ ਪੁਲਿਸ ਕੋਲ ਚਲ ਜਾਂਦੀਆਂ ਅਤੇ ਸਾਡੇ ਜੀ ਧੱਕੇ ਨਾਲ ਕੱਪੜੇ ਪਾੜੇ। ਇਹਨਾਂ ਦਾ ਇਹੀ ਧੰਦਾ ਗੱਲ ਦਾ ਬਣਿਆ ਜੀ। ਇਹ ਸਾਡੇ ਨਾਲ ਧੱਕੇ ਨਾਲ ਪੁਲਿਸ ਕੋਲ ਜਾ ਕੇ ਸਾਡੇ 'ਤੇ ਧੱਕੇ ਨਾਲ ਕੇਸ ਦਰਜ ਕਰਾਉਣੇ ਚਾਹੁੰਦੇ ਆ।
ਕੋਈ ਉਹਨੂੰ ਕੋਈ ਧਮਕੀ ਤੇ ਨਾ ਅਸੀਂ ਮਾਰਿਆ ਉਹਨੂੰ। ਅਤੇ ਸਾਡੇ ਤਾਂ ਨਿਆਣੇ ਜਿੱਦਣ ਦੇ ਉਹ ਗੱਲ ਦੱਸਦਾ ਵਾ, ਸਾਡੇ ਨਿਆਣੇ ਤਾਂ ਬਾ- ਰਾਏ ਸਾਹਿਬ ਸੇਵਾ 'ਤੇ ਗਏ ਸੀਗੇ, ਅਸੀਂ ਪੱਠਿਆਂ ਨੂੰ ਗਏ ਸੀ, ਅਸੀਂ ਘਰ ਹੈ ਨਹੀਂ ਸੀ। ਔਰ ਮਗਰੋਂ ਉਹਨੇ ਆ ਕੇ ਸਾਡੇ ਨੌਹਾਂ ਨੂੰ ਗਾਲਾਂ ਗੂਲਾਂ ਕੱਢ ਕੇ ਕੱਪੜੇ ਹੀ ਪਾੜ ਗਿਆ ਵਿੱਚ। ਅਤੇ ਬਾਕੀ ਸਾਨੂੰ ਧਮਕੀਆਂ ਦਿੰਦਾ ਵੀ ਮੈਂ ਬਾਹਰੋਂ ਬੰਦੇ ਲਿਆ ਕੇ ਵੀ ਮੈਂ ਤੁਹਾਡੇ ਹੋਰ ਕੰਮ ਕਰਨਾ, ਵੀ ਸਾਨੂੰ ਤਾਂ ਹੋਰ ਕੋਈ ਸਾਨੂੰ ਤਾਂ ਇਹਦੇ ਬਾਰੇ ਕਾਨੂੰਨੀ ਸਹਾਇਤਾ ਬਾਰੇ ਕੀਤੀ ਜਾਵੇ, ਸਾਨੂੰ ਇਹ ਤਾਂ ਖਤਰਾ ਹੈ। ਗਾਲਾਂ ਕੱਢੀਆਂ, ਸਾਡੇ ਕੋਲ ਸਬੂਤ ਸਾਰੇ ਪਏ ਆ, ਸਾਡੇ ਕੋਲ ਸਾਰੇ ਸਬੂਤ ਪਏ ਜਾਂ ਗਾਲਾਂ ਦੇ ਰਿਕਾਰਡਾਂ ਪਈਆਂ ਸਾਡੇ ਕੋਲ, ਜਾਂ ਗਾਲ ਗਾਲਾਂ ਗੂਲਾਂ ਜਿਹੜੇ ਕਰਦਾ ਇਹ, ਸਾਡੇ ਕੋਲ ਸਾਰੇ ਰਿਕਾਰਡ ਪਏ ਆ।
ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਅਸੀਂ ਤੁਹਾਨੂੰ ਇਹ ਕਹਿੰਦੇ ਵੀ ਸਾਨੂੰ ਇਨਸਾਫ ਚਾਹੀਦਾ ਵੀ ਕੀ ਇੱਦਾਂ ਹੋਣਾ ਚਾਹੀਦਾ ਇਹਦਾ। ਤੁਸੀਂ ਹੁਣ ਇਹ ਤੇ ਇੱਦਾਂ ਵੀ ਤੁਸੀਂ ਤੁਹਾਡੇ ਤੇ ਸਾਨੂੰ ਇਹ ਵੀ ਸਾਨੂੰ ਕਾਨੂੰਨੀ ਕਾਰਵਾਈ ਤੇ ਕੀਤੀ ਜਾਵੇ, ਸਾਨੂੰ ਇਨਸਾਫ ਚਾਹੀਦਾ ਇਹਦਾ।
ਤੁਸੀਂ ਇਸ ਸਮੇਂ ਦਰਖਾਸਤ ਵੀ ਦਿੱਤੀਆਂ ਕਿਤੇ?
ਦਰਖਾਸਤ ਦਿੱਤੀ ਹੈ ਜੀ, ਸਾਨੂੰ ਨਹੀਂ ਦਿੱਤੀ।
ਅੱਛਾ ਜੀ।
ਹਾਂਜੀ, ਅਸੀਂ ਡਿਪਟੀ ਤੇ ਵੀ ਦਿੱਤੀ।
ਅੱਛਾ ਜੀ।
ਹਾਂਜੀ, ਦਿੱਤੀ ਦਰਖਾਸਤ ਇਹਦੇ ਨਾਲ ਅਸੀਂ, ਤੇ ਬਾਕੀ ਸਾਨੂੰ ਇਹਦਾ ਇਨਸਾਫ ਚਾਹੀਦਾ ਵੀ ਕਿੱਦਾਂ ਦਾ ਹੋਣਾ।
ਠੀਕ।
ਕੋਈ ਕੁੱਟਮਾਰ ਨਹੀਂ ਕੀਤੀ ਆ। ਇਹ ਸੁੱਚਾ ਰਾਮ ਆ ਕੇ ਸਾਨੂੰ ਧਮਕੀਆਂ ਦਿੰਦਾ, ਬਾਹਰਲੇ ਬੰਦੇ ਲਿਆ ਕੇ ਗੇਟਾਂ ਦੇ ਵਿੱਚ ਹੱਥ ਮਾਰਦਾ ਆ, ਗੇਟ ਭੰਨਦਾ ਆ। ਉਹਨੇ ਆ ਕੇ ਸਾਡੇ ਕੁੜੀਆਂ ਦੇ ਕੱਪੜੇ ਪਾੜ ਦਿੱਤੇ ਬਾਹਰਲੇ ਬੰਦੇ ਲਿਆ ਕੇ, ਗਾਲਾਂ ਬਹੁਤ ਕੱਢ ਕੇ ਗਿਆ। ਇਹ ਬੱਚੇ ਸਾਡੇ ਰਾਜਾ ਸਾਹਿਬ ਗਏ ਸੀ।
ਕੱਪੜੇ ਕਿਹਦੇ ਪਾੜੇ ਮਾਤਾ?
ਨੌਹਾਂ ਦੇ।
ਅੱਛਾ ਜੀ।
ਹਾਂਜੀ।
ਤੁਸੀਂ ਇਸ ਸਮੇਂ ਦਰਖਾਸਤ ਦਿੱਤੀ?
ਅਸੀਂ ਦਿੱਤੀ ਆ ਜੀ।
ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੁਣ?
ਚੌਂਕੀ ਦਿੱਤੀ ਆ ਜੀ ਅਸੀਂ।
ਕੀ?